Karan Aujla ਦੇ ਨਾਲ ਬਹੁਤ ਪਿਆਰ ਹੈ ਤੁਹਾਡਾ। ਕਰਨ ਦੇ ਨਾਲ ਜਿਵੇਂ ਵੱਡਾ ਬਾਈ ਹੁੰਦਾ।
ਮੇਰੇ ਤੋਂ ਉਮਰ 'ਚ ਛੋਟਾ, ਪਰ ਮੈਂ ਪਿਆਰ ਉਹਨੂੰ ਐਂ ਕਰਦਾ ਜਿਵੇਂ ਮੇਰਾ ਵੱਡਾ ਹੁੰਦਾ ਜੀ। ਕਰਨ ਮੈਨੂੰ ਕਦੇ ਕਦੇ ਫਿਰ ਇਹ ਵੀ ਝਿੜਕ ਵੀ ਦਿੰਦਾ ਕਈ ਵਾਰੀ ਵੀ ਬੀ ਸੀਰੀਅਸ ਵੀ ਨਾ ਆਪਾਂ ਕੰਮ ਕਰਨਾ ਹੁਣ। ਹਲੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਉਹ ਕਿੰਨਾ ਪਿਆਰ ਵਾਲਾ ਇਨਸਾਨ ਹੈ, ਕਿੰਨਾ ਉਹਦੇ ਦਿਲ 'ਚ ਰਹਿਮ ਹੈ। ਇਸ ਗੱਲ ਦਾ ਦਰਦ ਵੀ ਹੈ ਕਿ ਕਿਹੜੀ ਯੰਗ ਏਜ ਤੇ ਆ ਕੇ ਮਾਂ-ਬਾਪ ਨੂੰ ਲੂਜ਼ ਕਰਿਆ, ਹਨਾ। ਐਜ਼ ਅ ਇਨਸਾਨ ਮੈਂ ਕਰਨ ਬਾਰੇ ਤਾਂ ਇੱਕੋ ਗੱਲ ਕਹੂੰਗਾ ਕਿ ਉਹਦੇ ਵਰਗਾ ਸਟ੍ਰੇਟ ਫਾਰਵਰਡ, ਸੱਚਾ ਪੱਕਾ ਬੰਦਾ ਕੋਈ ਵੀ ਨਹੀਂ ਹੈ। ਉਹਦੇ ਗਾਣਿਆਂ 'ਚ ਵੀ ਇਹੀ ਝਲਕ ਹੈ ਵੀ ਜੋ ਕੀਤਾ ਲੋਕਾਂ ਨੇ ਦਿੱਤਾ, ਪਿਆਰ ਦਿੱਤਾ, ਉਹਦੇ ਮਾਂ-ਬਾਪ ਦੀਆਂ ਦੁਆਵਾਂ ਨੇ ਦਿੱਤਾ। ਜਦੋਂ ਵੀ ਉਹਨੂੰ ਟਾਈਮ ਮਿਲਦਾ, ਕਿਤੇ ਵੀ ਉਹਨੇ ਮੈਸੇਜ ਕਰਨਾ, ਉਹਨੇ ਇਹੀ ਕਹਿਣਾ, ਬ్రో ਕਿੱਦਾਂ ਆ, ਠੀਕ ਆ, ਮਾਤਾ ਕਿੱਦਾਂ? ਉਹ ਗੱਲ ਸੁਣ ਲਲਾਰੀਆ ਵੇ, ਆ ਲੋਕ ਮੇਰੇ ਤੇ ਹੱਸਦੇ, ਪੈਸੇ ਜ਼ਿਆਦੇ ਦੇ ਦੂੰਗੀ, ਮੈਚਿੰਗ ਕਰ ਦੇਗਾ ਤਾਂ ਦੱਸ ਦੇ।
ਓਹੋ!
ਉਹ ਸੁਣ ਲੈ ਵੇ ਡਿੱਟੋ ਸੇਮ ਚਾਹੀਦੀ, ਆਲਾ ਫੋਟੋ ਵੇ ਫਰਾਰੀ ਲਾਲ ਦੀ। ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ ਹੈ, ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੀ ਯਾਰ ਦੀ ਗੱਡੀ ਦੇ ਨਾਲ ਦੀ।
ਅਕਸਰ ਅਸੀਂ ਦੇਖਿਆ ਸੋਸ਼ਲ ਮੀਡੀਆ ਤੇ Karan Aujla ਦੇ ਨਾਲ ਬਹੁਤ ਪਿਆਰ ਹੈ ਤੁਹਾਡਾ, ਤੁਹਾਡਾ ਵੱਡਾ ਬਾਈ ਹੈ ਜਾਂ ਤੁਸੀਂ ਉਹਦੇ ਛੋਟੇ ਬਾਈ, ਜਿਵੇਂ ਵੀ ਹੈ ਨਾ।
ਜੀ।
ਕਰਨ ਦੇ ਨਾਲ ਜਿਵੇਂ ਵੱਡਾ ਬਾਈ ਹੁੰਦਾ।
ਮੇਰੇ ਤੋਂ ਉਮਰ 'ਚ ਛੋਟਾ, ਪਰ ਮੈਂ ਪਿਆਰ ਉਹਨੂੰ ਐਂ ਕਰਦਾ ਜਿਵੇਂ ਮੇਰਾ ਵੱਡਾ ਹੁੰਦਾ ਜੀ।
ਤੇ ਕਰਨ ਨਾਲ ਵੀ ਗੱਲਾਂ ਕਰ ਲੈਂਦੇ ਹੋ ਦਿਲ ਦੀਆਂ ਇਦਾਂ ਜਦੋਂ ਭਾਵੁਕ ਹੁੰਦੇ ਹੋ ਜਾਂ
ਅੱਜ ਕੱਲ੍ਹ ਗੱਲਾਂ ਹੀ ਉਹਦੇ ਨਾਲ ਹੁੰਦੀਆਂ ਨੇ ਦਿਲ ਦੀਆਂ।
ਕਰਨ ਨਾਲ?
ਮੈਂ ਹਮੇਸ਼ਾ ਹਰ ਇੱਕ ਇੰਟਰਵਿਊ 'ਚ ਇਹ ਜ਼ਰੂਰ ਕਹਿਣਾ ਕਿ ਅਸੀਂ ਕੰਮ ਦੇ ਮਾਮਲੇ 'ਚ ਨਹੀਂ ਜੁੜੇ ਕਦੇ। ਅਸੀਂ ਇਸ ਕਰਕੇ ਨਹੀਂ ਜੁੜੇ ਸੀ, ਨਾ ਕਦੇ ਕਰਨ ਨੇ ਸੋਚਿਆ ਸੀ ਕਿ ਯਾਰ ਵੀ ਮੈਂ ਇਹਦੇ ਲਈ ਹੈ ਨਾ ਮਤਲਬ ਇਹਦੇ ਨਾਲ ਕੰਮ ਕਰਾਂ, ਨਾ ਕਦੇ ਮੈਂ ਸੋਚਿਆ ਸੀ ਕਿ ਮੈਨੂੰ ਕਦੇ ਇੰਨਾ ਵੱਡਾ ਮੌਕਾ ਮਿਲੂਗਾ ਕਿ ਮੈਂ ਯਾਰ ਉਹਦੇ ਨਾਲ ਕੋਲੈਬੋਰੇਟ ਕਰਾਂ, ਗਾਣੇ ਬਣਾਈਏ ਇਕੱਠੇ, ਸਟੂਡੀਓ 'ਚ ਟਾਈਮ ਕੱਢ ਕੇ। ਮੈਨੂੰ ਕਦੇ ਕਦੇ ਝਿੜਕ ਵੀ ਦਿੰਦਾ ਉਹ ਯਾਰ ਵੀ ਬ్రో ਸੀਰੀਅਸ ਹੋ ਕੇ ਨਾ ਆਪਾਂ ਇਕੱਠੇ ਹੋਈਏ, ਵੀ you need to take out ਹੈ ਨਾ ਵੀ ਆਪਣੇ ਇਹ ਸਾਰੀਆਂ ਚੀਜ਼ਾਂ ਨੂੰ, ਵੀ ਜੋ ਆਪਾਂ ਕਈ ਵਾਰੀ ਹਾਸਾ ਮਜ਼ਾਕ ਕਰਦੇ ਹਾਂ ਉਹ ਆਪਣੀ ਆਪਣੀ ਜਗ੍ਹਾ 'ਤੇ ਆ।
ਹੂੰ
ਉਹ ਬਹੁਤ ਪੈਸ਼ਨੇਟ ਆ ਕੰਮ ਲਈ, ਬਹੁਤ ਸੀਰੀਅਸ ਆ, ਮੇਰੇ ਨਾਲੋਂ ਕਿਤੇ ਜ਼ਿਆਦਾ ਸੀਰੀਅਸ ਆ। ਤੁਸੀਂ ਦੇਖ ਹੀ ਲਿਆ ਉਹਦਾ ਸਕਸੈਸ, ਉਹਦੀ ਮਿਹਨਤ, ਉਹਦਾ ਕੰਮ, ਉਹਦੇ ਕੰਮ ਦਾ ਗ੍ਰੇਡ ਦੱਸ ਰਿਹਾ how serious he is about work.
ਹੂੰ ਹੂੰ ਹੂੰ
So ਮੈਨੂੰ ਉਹਦੇ ਤੋਂ ਸਿਖਲਾਈ ਮਿਲਦੀ ਹੈ ਕਿ ਯਾਰ I need to be serious as much as he is, ਹੈ ਨਾ।
ਹੂੰ।
ਕਿਤੇ ਨਾ ਕਿਤੇ ਸ਼ਾਇਦ ਮੇਰੀ ਨਾਨ ਸੀਰੀਅਸਨੈਸ ਇਸ ਕਰਕੇ ਹੈ ਕਿ ਸੱਟ ਬਹੁਤ ਡੂੰਘੀ ਹੈ ਤੇ ਮੈਨੂੰ ਐਂ ਲੱਗਦਾ ਕਿ ਯਾਰ ਛੱਡ ਪਰੇ, ਦੁਨੀਆ 'ਚ ਰੱਖਿਆ ਕੀ ਹੈ ਨਾ। ਫਿਰ ਇੱਕ ਟਾਈਮ ਹੋ ਕੇ, ਇੱਕ ਟਾਈਮ ਨਿਕਲ ਕੇ ਇਹ ਜ਼ਰੂਰ ਗੱਲ ਦਿਲ 'ਚ ਆਉਂਦੀ ਹੈ ਕਿ ਜਨਾਬ ਦਾ ਹੀ ਸਾਰਾ ਕੁਝ ਦਿੱਤਾ, ਜੇ ਮੈਂ ਹਾਰ ਮੰਨ ਲਈ ਤੇ ਫਿਰ ਮੈਂ ਜਨਾਬ ਦੇ ਨਾਮ ਨੂੰ ਲਾਂਛਨ ਲਾ ਰਿਹਾ ਨਾ, ਨਹੀਂ ਕਰ ਪਾਊਂਗਾ ਜੇ ਮੈਂ ਨਾ ਕਰਿਆ ਨਾ।
ਜਸਟੀਫਾਈ ਵੀ ਨਹੀਂ ਕਰ ਪਾਉਂਗੇ ਨਾ ਉਹਨਾਂ ਨੂੰ। ਹੂੰ ਹੂੰ
ਸੋ ਕਰਨ ਮੈਨੂੰ ਕਦੇ ਕਦੇ ਫਿਰ ਇਹ ਵੀ ਝਿੜਕ ਵੀ ਦਿੰਦਾ ਕਈ ਵਾਰੀ ਵੀ ਬ్రో ਵੀ ਬੀ ਸੀਰੀਅਸ ਵੀ ਨਾ ਆਪਾਂ ਕੰਮ ਕਰਨਾ ਹੁਣ, ਵੀ I am ready whenever you are ready, ਹੈ ਨਾ।
ਹੂੰ ਹੂੰ
ਤਾਂ ਮੈਨੂੰ ਇਹ ਹੁੰਦਾ ਕਿ ਯਾਰ ਮੇਰੇ ਲਈ ਉਹ ਟਾਈਮ ਕੱਢ ਰਿਹਾ, ਮੇਰੇ ਲਈ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ like he is doing really well, ਹੈ ਨਾ।
ਹੂੰ ਹੂੰ
ਗੱਲ ਇਹ ਨਹੀਂ ਹੁੰਦੀ ਕਿ ਤੁਹਾਡੇ ਤੋਂ ਉਮਰ ਚੋਂ ਕਿੰਨਾ ਕੁ ਜਾਂ ਤੁਹਾਡੇ ਚੋਂ ਗਾਇਕੀ 'ਚ ਕਿੰਨਾ ਕੁ ਕੋਈ ਛੋਟਾ ਵੱਡਾ, ਗੱਲ ਇਹ ਹੁੰਦੀ ਹੈ ਕਿ ਉਸ ਬੰਦੇ ਨੇ ਮਿਹਨਤ ਕਿੰਨੀ ਕੀਤੀ ਹੈ ਤੇ ਐਜ਼ ਅ ਰਿਜ਼ਲਟ ਕਿੰਨਾ ਦੇ ਰਿਹਾ, ਹੈ ਨਾ।
ਹੂੰ
ਬੰਦਾ ਉਸੇ ਕੰਪਨੀ ਕੋਲ ਜਾਂਦਾ ਨਾ ਜਾਂ ਬੰਦਾ ਉਸੇ ਕਿਸੇ ਐਂਟੀਟੀ ਕੋਲ ਜਾਂਦਾ ਜਿਹਨੇ ਰਿਜ਼ਲਟ ਅੱਛਾ ਦਿੱਤਾ ਹੁੰਦਾ, ਹੈ ਨਾ।
ਹੂੰ।
ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹ ਮੈਨੂੰ ਇਸ ਲਾਇਕ ਸਮਝਦਾ ਵੀ ਅਸੀਂ ਗਾਣੇ ਕ੍ਰੀਏਟ ਕਰ ਸਕੀਏ, ਕੰਮ ਕਰ ਸਕੀਏ।
ਤੁਹਾਨੂੰ ਪਸੰਦ ਬਹੁਤ ਕਰਦੇ ਨੇ ਤੁਹਾਡੀ ਕੰਪਨੀ ਨੂੰ ਲੋਕ।
I feel obliged ਕਿ ਮੈਨੂੰ ਲੋਕ ਇੱਦਾਂ ਕਹਿ ਸਕਦੇ ਆ ਕਿ ਮੇਰੀ ਕੰਪਨੀ ਪਸੰਦ ਕਰਦੇ ਆ।
ਹੂੰ
ਪਤਾ ਨਹੀਂ ਇਹ ਸ਼ਾਇਦ ਉਹਨਾਂ ਦੀ ਵਾਈਬ੍ਰੇਸ਼ਨਸ ਹੀ ਨੇ ਸਾਰੀਆਂ।
ਹੂੰ
ਪਰ ਦਿਲ ਦੀਆਂ ਗੱਲਾਂ ਜੇ ਮੈਂ ਕਹਾਂ ਕਿ ਬਹੁਤ ਘੱਟ ਬੰਦੇ ਆ ਜਿਨ੍ਹਾਂ ਨਾਲ ਮੇਰੀ ਗੱਲ ਹੁੰਦੀ ਆ।
ਹੂੰ
ਤਿੰਨ ਚਾਰ ਦੋਸਤ ਨੇ ਮੇਰੀ ਜ਼ਿੰਦਗੀ ਦੇ।
ਹੂੰ
ਪੁਖਰਾਜ ਭੱਲਾ is very close to me. ਉਹ ਬਚਪਨ ਤੋਂ ਲੈ ਕੇ, ਮੈਂ ਕਹਿੰਦਾ ਅਸੀਂ ਤਾਂ ਡਾਈਪਰ ਡੇਜ਼ ਤੋਂ ਇਕੱਠੇ ਹਾਂ, ਹਨਾ।
ਹੂੰ ਹਾਂਜੀ ਹਾਂਜੀ
ਪੁਖਰਾਜ ਆ, ਭੱਟੀ ਹੈ, ਜੇਟੀ ਬੀਟਸ ਹੈ ਨਾ, ਤੇ ਕੁਝ ਫੈਮਿਲੀ ਫਰੈਂਡਸ ਨੇ, ਹਨਾ।
ਹੂੰ
ਤੇ ਐਵਰੀਬਾਡੀ ਨੋਜ਼, ਮੇਰੇ ਸੋਸ਼ਲ ਮੀਡੀਆ ਤੋਂ ਸਭ ਨੂੰ ਪਤਾ ਕਿ ਮੇਰੇ ਤਿੰਨ ਕੇ ਬੈਸਟ ਫਰੈਂਡਸ ਨੇ, ਕਨਿਕਾ ਹੈ ਨਾ, ਭੱਟੀ ਹੈ ਤੇ ਪੁਖਰਾਜ ਹੈ। ਐਂਡ then ਕਰਨ ਨਾਲ ਗੱਲਬਾਤ ਹੁੰਦੀ ਹੈ, ਜਾਂ ਇੰਡਸਟਰੀ 'ਚ ਜੇ ਕਿਸੇ ਨਾਲ ਕਹਾਂ ਮੈਂ ਜ਼ਿਆਦਾ ਮੇਰੀ ਖੁੱਲ੍ਹ ਕੇ ਜੇ ਕਿਸੇ ਨਾਲ ਗੱਲਬਾਤ ਹੁੰਦੀ ਹੈ, ਜਾਂ ਤਾਂ ਕਰਨ ਨਾਲ ਹੁੰਦੀ ਹੈ, ਜਦੋਂ ਵੀ ਉਹਨੂੰ ਟਾਈਮ ਮਿਲਦਾ, ਜਦੋਂ ਵੀ ਸਾਡੀ ਕਾਲ ਹੁੰਦੀ ਆ।
ਹੂੰ
ਮੰਮਾ ਬਾਰੇ ਗੱਲਬਾਤ ਕਰ ਲਈਦੀ ਹੈ, ਘਰ ਬਾਰੇ ਗੱਲਬਾਤ ਕਰ ਲਈਦੀ ਹੈ, ਸਾਰੰਗ ਬਾਰੇ ਵੀ ਕੀ ਕਰ ਰਿਹਾ, ਕੀ ਅੱਗੇ ਕੀ ਕਰ ਰਿਹਾ। ਯੁਵਰਾਜ ਭਾਜੀ ਨੇ, ਯੁਵਰਾਜ ਹੰਸ ਖਾਨ ਸਾਹਿਬ ਹੈ ਨਾ, ਉਹ ਮੇਰਾ ਬਹੁਤ ਨੇੜੇ ਮੇਰੇ ਆ ਦਿਲ ਦੇ, ਦੋ ਦੋ ਤਿੰਨ ਤਿੰਨ ਘੰਟੇ ਗੱਲਾਂ ਹੁੰਦੀਆਂ ਨੇ।
ਹੂੰ
ਪਰ ਜ਼ਿਆਦਾ ਖੁੱਲ੍ਹ ਕੇ ਕਿਸੇ ਨਾਲ ਮੈਂ ਗੱਲ ਤਾਂ ਨਹੀਂ ਕਰ ਪਾਉਂਦਾ ਕਿਉਂਕਿ ਸਾਰੇ ਬਿਜ਼ੀ ਨੇ ਆਪਣੀ ਲਾਈਫ 'ਚ, ਹੈ ਨਾ। ਕੋਈ ਹਰ ਕਿਸੇ ਕੋਲ ਟਾਈਮ ਨਹੀਂ ਹੁੰਦਾ ਦੇਣ ਵਾਸਤੇ, ਪਰ ਕੰਪਲਿਕੇਸ਼ਨਸ ਔਰ ਹਰ ਕਿਸੇ ਦੀ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਨੇ।
ਔਰ ਹਰ ਕਿਸੇ ਦੀ ਆਪਣੀ ਕੰਪਲਿਕੇਸ਼ਨਸ ਨੇ ਲਾਈਫ ਦੀਆਂ। ਹੂੰ
ਸੋ ਮੈਂ ਇੰਨਾ ਖੁਸ਼ਕਿਸਮਤ ਹਾਂ ਕਿ ਮੇਰੇ ਕੋਲ ਆਹ ਤਿੰਨ ਚਾਰ ਜ਼ਿੰਦਗੀਆਂ ਐਸੀਆਂ ਜ਼ਿੰਦਗੀਆਂ ਮੇਰੇ ਨਾਲ ਜੁੜੀਆਂ ਨੇ ਜਿਨ੍ਹਾਂ ਨਾਲ ਮੈਂ ਹੱਕ ਨਾਲ ਖੁੱਲ੍ਹ ਕੇ ਗੱਲ ਕਰ ਸਕਦਾ।
ਹੂੰ ਹੂੰ
ਸੋ ਇਹ ਬਹੁਤ ਵੱਡੀ ਗੱਲ ਹੈ ਮੇਰੇ ਲਈ।
ਕਰਨ ਨੂੰ ਐਜ਼ ਅ ਸਿੰਗਰ ਤਾਂ ਸਾਰੇ ਜਾਣਦੇ ਨੇ, as a human being, as a friend ਤੁਸੀਂ ਜ਼ਿਆਦਾ ਐਕਸਪਲੇਨ ਕਰ ਸਕਦੇ ਹੋ। ਥੋੜਾ ਜਿਹਾ ਕਰਨ ਬਾਰੇ ਦੱਸੋ ਕਿਉਂਕਿ ਗੱਲ ਨਹੀਂ ਹੋ ਪਾਈ।
ਉਹਨੂੰ ਘੱਟ ਜਾਣਦੇ ਲੋਕ, ਮੈਂ ਤੁਹਾਨੂੰ ਸੱਚੀ ਦੱਸਾਂ, ਤਾਂ ਹੀ ਕੰਟਰੋਵਰਸੀਆਂ ਹੁੰਦੀਆਂ ਨੇ, ਕਦੇ ਕੁਝ ਕਹਿ ਦਿੰਦਾ ਕੋਈ, ਕਦੇ ਕੁਝ ਕਹਿ।
ਹੂੰ ਹੂੰ ਹੂੰ
ਉਹਨੂੰ ਲੋਕ ਜਾਣਦੇ ਨਹੀਂ ਹਲੇ।
ਕਰਨ
ਹਲੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਉਹ ਕਿੰਨਾ ਪਿਆਰ ਵਾਲਾ ਇਨਸਾਨ ਹੈ, ਕਿੰਨਾ ਉਹਦੇ ਦਿਲ 'ਚ ਰਹਿਮ ਹੈ, ਕਿੰਨਾ ਉਹਦੇ ਦਿਲ 'ਚ ਕੰਮ ਕਰਨ ਦਾ ਜਨੂੰਨ ਹੈ, ਕਿੰਨਾ ਉਹਦੇ ਦਿਲ ਦੇ ਵਿੱਚ ਇਸ ਗੱਲ ਦਾ ਦਰਦ ਵੀ ਹੈ ਕਿ ਕਿਹੜੀ ਯੰਗ ਏਜ ਤੇ ਆ ਕੇ ਮਾਂ-ਬਾਪ ਨੂੰ ਲੂਜ਼ ਕਰਿਆ, ਹੈ ਨਾ।
ਹੂੰ
ਸੋ ਜਿਹਦਾ ਆਪ ਦਾ ਕਿਸੇ ਦਾ ਲੂਜ਼ ਹੋਇਆ ਹੋਵੇ ਨਾ, ਕਦੇ ਉਹ ਕਿਸੇ ਨੂੰ ਤਕਲੀਫ ਨਹੀਂ ਦੇਣਾ ਚਾਹੂਗਾ, ਕਦੇ ਵੀ, ਕਦੇ ਵੀ ਨਹੀਂ ਦਊਗਾ।
ਇਹ ਗੱਲ ਸਹੀ ਕਹੀ ਹੈ ਤੁਸੀਂ, ਜਿਹਨੂੰ ਆਪ ਨੂੰ ਇੰਨੀ ਡੂੰਘੀ ਸੱਟ ਲੱਗੀ ਹੋਵੇ।
ਹਾਂ, ਉਹ ਕਿਉਂ ਕਿਸੇ ਨੂੰ ਸੱਟ ਮਾਰੂਗਾ?
ਹੂੰ
ਆਪਾਂ ਬੱਚੇ ਨੂੰ ਅੱਗ 'ਚ ਭੱਜਣ ਤੋਂ ਕਿਉਂ ਰੋਕਦੇ ਹਾਂ? ਕਿਉਂਕਿ ਸਾਨੂੰ ਅੱਗ ਦਾ ਸੇਕ ਲੱਗਿਆ ਹੋਇਆ।
ਬਿਲਕੁਲ ਬਿਲਕੁਲ।
ਕਦੇ ਵੀ ਆਪਾਂ ਇਹ ਨਹੀਂ ਕਵਾਂਗੇ ਕਿ ਛੋਟਾ ਬੱਚਾ ਹੈ ਜਿਹਦੀ ਨਾ ਜ਼ੁਬਾਨ ਹਲੇ ਚੱਲ ਰਹੀ ਹੈ, ਜਿਹਨੂੰ ਨਾ ਹਲੇ ਇੰਨੀ ਅਕਲ ਹੈ, ਜਿਹਨੂੰ ਰਿੜਨ ਤੱਕ ਦਾ ਨਹੀਂ ਪਤਾ, ਉਸ ਬੱਚੇ ਨੂੰ ਅੱਗ ਦੇ ਵੱਲ ਜਾਂਦੇ ਹੋਏ ਦੇਖ ਕੇ ਕਦੇ ਆਪਾਂ ਰੁਕ ਜਾਂਗੇ, ਚੁੱਪ ਬੈਠ ਜਾਂਗੇ? ਕਦੇ ਵੀ ਨਹੀਂ ਬੈਠਾਂਗੇ। ਅਸੀਂ ਭੱਜ ਕੇ ਜਾ ਕੇ ਉਹਨੂੰ ਛੁਡਾਵਾਂਗੇ। ਕਿਉਂ?
ਹੂੰ
ਉਹਨੂੰ ਨਹੀਂ ਅੱਗ ਦਾ ਅਹਿਸਾਸ ਪਤਾ, ਸਾਨੂੰ ਪਤਾ।
ਹੂੰ
ਸੋ ਜਿਹੜੇ ਬੰਦੇ ਨੂੰ ਅਹਿਸਾਸ ਹੈ, ਉਹ ਕਦੇ ਵੀ ਨਹੀਂ ਕਿਸੇ ਨੂੰ ਦੁੱਖ ਦਊਗਾ।
ਹੂੰ
ਐਜ਼ ਅ ਇਨਸਾਨ ਮੈਂ ਕਰਨ ਬਾਰੇ ਤਾਂ ਇੱਕੋ ਗੱਲ ਕਹੂੰਗਾ ਕਿ ਉਹਦੇ ਵਰਗਾ ਜਿਹੜਾ ਸਟ੍ਰੇਟ ਫਾਰਵਰਡ ਸੱਚਾ ਪੱਕਾ ਬੰਦਾ ਕੋਈ ਵੀ ਨਹੀਂ ਹੈਗਾ। ਉਹਨੂੰ ਪਤਾ ਮੈਂ ਜ਼ਿੰਦਗੀ 'ਚ ਕੀ ਕਰਨਾ, ਕਿਹਦੇ ਨਾਲ ਕਿੱਦਾਂ ਬਿਹੇਵ ਕਰਨਾ।
ਹੂੰ
ਉਹ ਕਦੇ ਵੀ ਕਿਸੇ ਨੂੰ ਧੋਖੇ 'ਚ ਨਹੀਂ ਰੱਖਦਾ, ਕਦੇ ਵੀ ਜ਼ਿੰਦਗੀ 'ਚ ਕਿਸੇ ਨੂੰ ਗਲਤ ਗਾਈਡ ਨਹੀਂ ਕਰਦਾ। ਔਰ ਹਾਂ, ਕਦੇ ਵੀ ਉਹ ਕੰਮ ਪ੍ਰਤੀ ਜਿਹੜਾ ਨਾ ਉਹ ਮਤਲਬ ਬਾਇਸ ਨਹੀਂ ਹੁੰਦਾ।
ਹੂੰ
ਕਦੇ ਉਹਨੂੰ ਇਹ ਨਹੀਂ ਹੁੰਦਾ ਕਿ ਮੈਂ ਆਪਣੇ ਕੰਮ ਨੂੰ ਜ਼ਿਆਦਾ ਮੱਦੇਨਜ਼ਰ ਰੱਖਾਂ। ਉਹ ਆਪਣੇ ਟਾਸਕ ਪ੍ਰਤੀ ਬਹੁਤ ਜ਼ਿਆਦਾ ਉਹ ਆ, ਮਤਲਬ ਸਟ੍ਰਿਕਟ ਆ। ਕੰਮ ਕਰਨਾ, then ਫਿਰ ਨਾ ਸੋਸ਼ਲ ਮੀਡੀਆ।
ਹੂੰ
ਤੁਸੀਂ ਉਹਦੇ ਕਦੇ ਦੇਖ ਲਿਓ, ਸੋਸ਼ਲ ਮੀਡੀਆ ਤੇ ਫਾਲਤੂ ਫਾਲਤੂ ਸਟੋਰੀ ਪਈ ਨਹੀਂ ਹੋਊਗੀ।
ਬਹੁਤ ਘੱਟ ਐਕਟਿਵ ਹੈ ਉਹ।
ਨਹੀਂ, ਫਾਲਤੂ ਫਾਲਤੂ ਸਟੋਰੀ ਪੈਂਦੀ ਨਹੀਂ।
ਹੂੰ ਹੂੰ
ਮੈਂ ਇੱਥੇ ਫਿਰਦਾ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਲਾਣੇ ਯਾਟ 'ਚ ਫਿਰਦਾ ਜੀ, ਮੈਂ ਫਲਾਣੇ ਹੋਟਲ 'ਚ ਫਿਰਦਾ ਜੀ, ਹੁਣ ਆਪਾਂ ਆਹ ਗੱਡੀ ਲੈ ਲਈ ਜੀ, ਫਲਾਣੀ ਚੀਜ਼ ਲੈ ਲਈ ਜੀ।
<laughs>
ਉਹ ਕਦੇ ਵੀ ਐਦਾਂ ਦੀ ਗੱਲ ਨਹੀਂ ਕਰਦਾ ਕਿ ਲੋਕੋ ਦੇਖੋ ਮੈਂ ਕੀ ਕਰ ਰਿਹਾ।
ਹੂੰ
ਉਹ ਹਮੇਸ਼ਾ ਲੋਕਾਂ ਨਾਲ ਸ਼ੇਅਰ ਕਰਦਾ ਕਿ ਦੇਖੋ ਜੀ, ਤੁਹਾਡੇ ਪਿਆਰ ਨਾਲ, ਤੁਹਾਡੇ ਪਿਆਰ ਕਰਕੇ ਇੰਨੇ ਜੋਗਾ ਹੋ ਗਿਆ।
ਮੈਂ ਇੱਥੇ ਪਹੁੰਚ ਗਿਆ। ਹੂੰ
ਸੋ ਉਹਦੇ ਗਾਣਿਆਂ 'ਚ ਵੀ ਇਹੀ ਝਲਕ ਹੈ ਵੀ ਜੋ ਕੀਤਾ ਲੋਕਾਂ ਨੇ ਦਿੱਤਾ, ਪਿਆਰ ਦਿੱਤਾ, ਉਹਦੇ ਮਾਪੇ ਦੀਆਂ ਦੁਆਵਾਂ ਨੇ ਦਿੱਤਾ।
ਹੂੰ। ਇਹ ਤਾਂ ਲੋਕਾਂ ਨੂੰ ਹੀ ਲੱਗਦਾ ਕਿ ਲੱਕ ਲੱਗਿਆ ਮੇਰਾ, ਕਿੰਨੀ ਵਾਰੀ ਧਰਤੀ ਨਾਲ ਲੱਕ ਲੱਗਿਆ।
ਹੋ ਕਿੰਨੀ ਵਾਰ ਧਰਤੀ ਨਾਲ ਲੱਕ ਲੱਗਿਆ, ਉਹ ਦੇਖੋ ਉਹ ਤਾਂ ਲੱਗਦਾ ਹੀ ਹੈ ਨਾ ਲੋਕਾਂ ਨੂੰ।
ਹੂੰ।
ਕਦੇ ਸੋਸ਼ਲ ਮੀਡੀਆ ਤੇ ਇਹ ਥੋੜੀ ਦਿਖਦਾ ਵੀ ਅਸੀਂ ਉਦਾਸ ਕਿੰਨੇ ਆ।
ਹੂੰ।
ਕਦੇ ਉਦਾਸ ਹੋਏ ਦੀ ਸਟੋਰੀ ਪਾਈ ਹੈ ਤੁਸੀਂ ਦੱਸੋ?
ਜਾਂ ਕਿੰਨੇ ਕਿੰਨੇ ਧੱਕੇ ਖਾਦੇ ਆ, ਨਹੀਂ ਦਿਖ।
ਹਾਂ, ਕਦੇ ਵੀ ਨਹੀਂ ਸਟੋਰੀ ਪਾਉਂਦਾ। ਤੁਸੀਂ ਦੱਸੋ, ਤੁਸੀਂ ਕਦੇ ਉਦਾਸ ਹੋਵੋ, ਤੁਸੀਂ ਸਟੋਰੀ ਪਾਈ ਹੈ ਕਦੇ?
ਨਾ ਨਾ।
ਆਪਾਂ ਹਮੇਸ਼ਾ ਚੰਗੇ ਮੋਮੈਂਟਸ ਦੀ, ਖੁਸ਼ੀ ਵਾਲੇ ਮੋਮੈਂਟਸ ਦੀ ਸਟੋਰੀ ਕਿਉਂ ਪਾਉਂਦੇ ਹਾਂ? Because social media ਇੱਕ ਇੱਦਾਂ ਦਾ ਝੂਠ ਹੈ ਜਿੱਥੇ ਆਪਾਂ ਉਹ ਸਿਰਫ ਉਹ ਦਿਖਾਉਂਦੇ ਹਾਂ ਜੋ ਲੋਕਾਂ ਨੂੰ ਐਕਸੈਪਟਡ ਹੋਵੇ, ਜਿੱਥੇ ਸਾਡੀ ਛਵੀ ਅੱਛੀ ਬਣ ਰਹੀ ਹੈ ਲੋਕਾਂ ਮੂਹਰੇ।
ਹੂੰ। ਹਾਂ, ਬਿਲਕੁਲ।
ਸੋ ਉਹ ਨਹੀਂ ਕੇਅਰ ਕਰਦਾ ਇਸ ਚੀਜ਼ ਦੀ। ਉਹ ਕੰਮ ਦੇ ਪ੍ਰਤੀ ਉਹਨੇ ਜਦੋਂ ਪਾਉਣਾ ਗਾਣੇ ਦਾ ਲਿੰਕ ਪਾਉਣਾ, ਆਹ ਗਾਣਾ ਕੱਢਿਆ ਜੀ, ਆਹ ਉਹਦਾ ਲਿੰਕ ਆ, ਆਹ ਸੁਣੋ ਬਸ।
ਹੂੰ। ਹੂੰ। ਹੂੰ।
So he is a proper ਜਿਹੜਾ ਕ੍ਰੀਏਟਰ ਆਫ ਮਿਊਜ਼ਿਕ ਔਰ ਆਪਣੇ ਕੰਜ਼ਿਊਮਰਸ ਨੂੰ, ਆਪਣੇ ਫੈਨਸ ਨੂੰ ਉਹ ਮਿਊਜ਼ਿਕ ਦੇ ਰਿਹਾ।
ਹੂੰ। ਹੂੰ।
ਬਤੌਰ ਇਨਸਾਨ ਉਹ ਬਹੁਤ ਘੱਟ ਲੋਕ ਨੇ ਉਹਦੇ ਵਰਗੇ ਜਿਹੜੇ ਕਿਸੇ ਦੇ ਨਾਲ ਖੜਦੇ ਵੀ ਓਨਾ ਹੀ ਨੇ, ਸਾਥ ਵੀ ਓਨਾ ਹੀ ਦਿੰਦੇ ਨੇ। ਉਹ ਜੇ ਕੱਲ੍ਹ ਨੂੰ ਕਦੇ ਉਹਦੇ ਨਾਲ ਕੋਈ ਮਾੜਾ ਕਰ ਜਾਵੇ, ਇਹ ਨਹੀਂ ਕਹਿੰਦਾ ਵੀ ਇਹਦੇ ਨਾਲ ਬਦਲਾ ਲਊਂਗਾ ਮੈਂ ਕਦੇ।
ਅੱਛਾ।
ਕਦੇ ਨਹੀਂ ਕਹੂਗਾ ਉਹ ਇਹ ਗੱਲ। ਉਹ ਇੱਦਾਂ ਤਾਂ ਕਿ ਯਾਰ ਠੀਕ ਹੈ, ਮਾਲਕ ਨੇ ਇਹਨੂੰ ਇੰਨੀ ਕੁ ਸੋਝੀ ਦਿੱਤੀ ਸੀ ਕਿ ਠੀਕ ਹੈ, ਇਹਨੇ ਆਪਣਾ ਕਰਮ ਕਰ ਲਿਆ, ਮੈਂ ਆਪਣੇ ਤੇ ਹੰਢਾ ਕੇ ਆਪਣਾ ਕਰਮ ਕਰ ਲਿਆ, ਰੱਬ ਇਹਨੂੰ ਵੀ ਰਾਜ਼ੀ ਰੱਖੇ, ਰੱਬ ਮੈਨੂੰ ਵੀ ਰਾਜ਼ੀ ਰੱਖੇ, ਬਸ ਉਹਦੀ ਇੱਦਾਂ ਦੀ ਸੋਚ ਆ।
ਹੂੰ। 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 ਇੱਕ ਵਾਰ ਉਹ ਲਾਈਵ ਹੋਇਆ ਤੇ ਉਹਦੇ ਮੂੰਹ ਚੋਂ ਗਾਲ ਨਿਕਲ ਗਈ, ਲੋਕੀ ਕਹਿੰਦੇ ਇਹ ਭੋਲਾਪਨ ਹੈ, ਨਹੀਂ ਤਾਂ ਥੋੜਾ ਨਕਲੀ ਜਿਹਾ ਹੋ ਕੇ ਥੋੜਾ ਇਦਾਂ ਦਾ ਐਕਸੈਂਟ ਦਿਖਾ ਕੇ।
ਪਤਾ ਕੀ ਗੱਲ ਹੈ, ਬਹੁਤ ਸਾਰੇ ਲੋਕ ਨੇ ਅਸੀਂ ਇੱਦਾਂ ਕਰਦੇ ਹਾਂ ਜੀ, ਅਸੀਂ ਉੱਦਾਂ ਕਰਦੇ ਹਾਂ ਜੀ, ਨਕਲੀ ਹੈ ਸਭ।
ਹੂੰ।
ਕਿਸੇ ਸਿੰਗਰ ਦੀ ਨਹੀਂ ਗੱਲ ਕਰਦਾ ਮੈਂ, ਬਹੁਤ ਲੋਕ ਨੇ ਹਨਾ ਜਿਹੜੇ ਫੇਮਸ ਨੇ, ਬਹੁਤ ਨੇ।
ਹੂੰ। ਸੋਸ਼ਲ ਮੀਡੀਆ ਇਨਫਲੂਐਂਸਰਸ ਨੇ। ਹੂੰ।
ਕਿਸੇ ਨੂੰ ਡਾਇਰੈਕਟ ਨਹੀਂ ਮੈਂ ਕਿਸੇ ਨੂੰ ਟਾਰਗੇਟ ਕਰ ਸਕਦਾ, ਨਾ ਇਨਫਲੂਐਂਸਰਸ ਨੂੰ, ਨਾ ਮਾਡਲਸ ਨੂੰ, ਨਾ ਸਿੰਗਰਸ ਨੂੰ, ਪਰ ਸਾਨੂੰ ਪਤਾ ਹੈ ਵੀ ਸਾਡੇ ਮੁਆਸ਼ਰੇ 'ਚ ਥੋੜੀ ਫੇਕਨੈਸ ਜ਼ਿਆਦਾ ਵੱਧ ਗਈ ਹੈ।
ਹੂੰ। ਹੂੰ। ਹੂੰ।
ਹੁਣ ਚਲੋ ਕਹਿਣਾ ਨਹੀਂ ਚਾਹੀਦਾ, ਚਲੋ ਗਾਲ ਤਾਂ ਗਲਤ ਗੱਲ ਹੈ, ਬੁਰੀ ਗੱਲ ਹੈ, ਕਿਸੇ ਨੂੰ ਗਾਲ ਸੁਣਨੀ ਵੀ ਨਹੀਂ ਚਾਹੀਦੀ ਕਦੇ, ਨਾ ਕੱਢੇ ਕੋਈ।
ਹੂੰ।
ਪਰ ਸਾਡੇ ਪਿੰਡਾਂ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਇਹ ਇੱਕ ਚੀਜ਼ ਹੈ ਕਿ ਐਗਰੈਸ਼ਨ ਜਿਹੜਾ ਉਹ ਗਾਲ ਨਾਲ ਨਿਕਲਦਾ।
ਹੂੰ।
ਹੁਣ ਜਦੋਂ ਤੁਸੀਂ ਕਿਸੇ ਗੱਲ ਤੇ ਐਂਗਰੀ ਹੋ ਰਹੇ ਹੋ, ਉਹ ਤੁਹਾਡੇ ਤੋਂ ਨਿਕਲ ਗਈ ਤਾਂ ਉਹ ਤੋਂ ਜ਼ਿਆਦਾ ਭੋਲਾ ਤੁਸੀਂ ਕੋਈ ਹੋ ਹੀ ਨਹੀਂ ਸਕਦਾ ਕਿ ਤੁਹਾਨੂੰ 15-20 ਹਜ਼ਾਰ ਲੋਕ ਦੇਖ ਰਹੇ ਨੇ ਆਨਲਾਈਨ।
ਹੂੰ।
ਤੇ ਫਿਰ ਉਹਨੇ ਅਪੋਲੋਜਾਈਜ਼ ਵੀ ਕੀਤਾ, ਯਾਰ ਸੌਰੀ ਮੇਰੇ ਤੋਂ ਮੂੰਹ ਤੋਂ ਗਾਲ ਨਿਕਲ ਜਾਂਦੀ, ਫਿਰ ਤੁਸੀਂ ਕਹਿੰਦੇ ਹੋ ਗਾਲਾਂ ਕੱਢਦਾ, ਹਨਾ।
ਹੂੰ। ਹੂੰ।
ਭੋਲਾ ਵਰਡ ਮੇਰੇ ਹਿਸਾਬ ਨਾਲ ਸ਼ਾਇਦ ਅੰਡਰਸਟੇਟਡ ਉਹਦੇ ਵਾਸਤੇ, ਅੰਡਰਸਟੇਟਮੈਂਟ।
ਹੂੰ।
ਉਹ ਬਹੁਤ ਜ਼ਿਆਦਾ ਸਿੱਧਾ, ਬਹੁਤ ਦਿਲੋਂ ਸਾਫ਼ ਜਿਹਾ।
ਹੂੰ।
ਜੇ ਉਹਨੇ ਕੁਝ ਕਹਿਣਾ ਕਹਿ ਹੀ ਦੇਣਾ, ਉਹਨੇ ਜਕਣਾ ਨਹੀਂ। ਜੇ ਉਹਨੇ ਕੁਝ ਦਿਲ 'ਚ ਨਹੀਂ ਰੱਖਣਾ ਤਾਂ ਨਹੀਂ ਰੱਖਣਾ।
ਹੂੰ।
ਸੋ I think ਉਹਦੇ ਵਾਸਤੇ ਇਹੀ ਐਗਜ਼ਾਮਪਲ ਬਹੁਤ ਵੱਡੀ ਹੈ ਮੇਰੇ ਹਿਸਾਬ ਨਾਲ ਕਿ ਜਿਵੇਂ ਤੁਸੀਂ ਦੱਸਿਆ ਵੀ ਉਹ ਪੀਪਲ ਨੋ ਕਿ ਉਹ ਦਿਲੋਂ ਬਹੁਤ ਸਾਫ਼ ਆ, ਔਰ ਦਿਲੋਂ ਸਾਫ਼ ਬੰਦਾ ਉਹੀ ਹੁੰਦਾ ਜਿਹੜਾ ਭੋਲਾ ਹੋਵੇ।
ਹੂੰ। ਹੂੰ।
ਸੋ I believe ਸਭ ਤੋਂ ਵੱਡੀ ਐਗਜ਼ਾਮਪਲ ਤਾਂ ਉਹੀ ਹੈ ਉਹਦੇ ਵਾਸਤੇ।
ਤਾਂ ਹੀ ਤੁਹਾਡੇ ਦੋਨਾਂ ਦੀ ਆਪਸ 'ਚ ਜ਼ਿਆਦਾ ਬਣਦੀ।
ਨਹੀਂ, ਇਸ ਕਰਕੇ ਮੈਂ ਕਹੂੰਗਾ ਮੈਂ ਤਾਂ ਇੰਨਾ ਭੋਲਾ ਨਹੀਂ ਆ, ਮੈਨੂੰ ਤਾਂ ਪਰਮਾਤਮਾ ਨੇ ਬਹੁਤ ਸ਼ਾਤਰ ਦਿਮਾਗ ਦਿੱਤਾ।
ਹੂੰ। ਨਹੀਂ, ਸਟ੍ਰੇਟ ਫਾਰਵਰਡ ਹੁੰਦੇ ਹੋਣਗੇ।
ਬੜੇ ਲੋਕਾਂ ਦੀਆਂ ਇਹ ਜ਼ਰੂਰ ਹੈ ਕਿ ਅਸੀਂ ਇਸ ਕਰਕੇ ਬਹੁਤ ਜ਼ਿਆਦਾ ਜੁੜੇ ਹਾਂ।
ਹੂੰ।
ਇੱਕ ਤਾਂ ਉਹ ਪਾਪਾ ਦੀ ਬਹੁਤ ਰਿਸਪੈਕਟ ਕਰਦਾ, ਪਾਪਾ ਦੇ ਕੰਮ ਦੀ, ਪਾਪਾ ਦੇ ਹਿਸਟਰੀ ਦੀ ਬਹੁਤ ਰਿਸਪੈਕਟ ਕਰਦਾ ਉਹ।
ਹੂੰ।
ਉਹਨੇ ਪਤਾ ਉਹਨੂੰ ਵੀ, ਹੁਣ ਮੈਂ ਤੁਹਾਨੂੰ ਦੱਸ ਹੀ ਦੇਣਾ, ਹਾਲਾਂਕਿ ਸਾਡੇ ਬੜੀਆਂ ਨਿੱਜੀ ਪਰਸਨਲ ਜਿਹੀਆਂ ਗੱਲਾਂ ਨੇ ਇਹ, ਅਸੀਂ ਕੈਮਰੇ ਤੋਂ ਪਰੇ ਹੋ ਕੇ ਗੱਲਾਂ ਕਰਦੇ ਹੁੰਦੇ ਹਾਂ।
ਹੂੰ।
ਅਸੀਂ ਇੱਕ ਵਾਰੀ ਟੋਰਾਂਟੋ ਸਟੂਡੀਓ 'ਚ ਬੈਠੇ ਸੀ, ਮੈਂ ਸੀ, ਕਰਨ ਸੀਗਾ, ਨਾਲ YouTube ਦੇ ਕੁਝ ਮੈਂਬਰਸ ਉੱਥੇ ਟੀਮ ਵਾਲੇ ਸੀਗੇ।
ਹੂੰ
ਉਦੋਂ ਡਿਸਕਸ਼ਨ ਚੱਲ ਰਹੀ ਸੀ ਕਿ ਤੁਸੀਂ ਹਨਾ ਮੇਕਿੰਗ ਮੈਮਰੀਜ਼ ਨੂੰ ਰੀਕ੍ਰੀਏਟ ਕਰੋ, ਕੁਝ ਗਾਣਿਆਂ ਨੂੰ ਰੀਕ੍ਰੀਏਟ ਕਰੋ, ਹਨਾ, ਬਚ ਕੇ ਬਚ ਕੇ ਨੂੰ ਪਿਆਨੋ ਵਰਜਨ ਬਣਾਓ। ਉਦੋਂ ਗੱਲ ਚੱਲ ਰਹੀ ਸੀ ਹਲੇ।
ਹਾਂਜੀ ਹਾਂਜੀ
ਤੇ <clears throat> ਕਰਨ ਨੇ ਗੱਲ ਦੱਸੀ, ਮੈਨੂੰ ਕਿਸੇ ਨਾਲ ਇੰਟਰੋਡਿਊਸ ਕਰ ਰਿਹਾ ਸੀ ਉਹ, ਤੇ ਉਹ ਬੰਦੇ ਨੇ ਗੱਲ ਕੀਤੀ ਵੀ ਕਹਿੰਦੇ ਇਹਦੇ ਫਾਦਰ, ਉਹ ਬੰਦੇ ਪੁੱਛ ਰਹੇ ਸੀ, ਕਹਿੰਦੇ ਤੁਸੀਂ ਦੋਨੇ ਆਪਸ 'ਚ ਕਿਵੇਂ ਮਿਲੇ?
ਹਾਂ।
ਉਹ ਕਹਿੰਦੇ ਦੇਖੋ ਵੀ ਇਹਦੇ ਫਾਦਰ ਬਹੁਤ ਵੱਡੇ ਦਾ ਨਾਮ ਸੀਗਾ ਇੰਡਸਟਰੀ 'ਚ, ਕਿ ਉਹ ਕਹਿੰਦੇ ਵੀ ਮਤਲਬ ਕਿੱਦਾਂ ਦਾ ਨਾਮ, ਉਹ ਕਹਿੰਦੇ ਉਸ ਲੈਵਲ ਦਾ ਨਾਮ ਕਿ ਜਦੋਂ ਨਾ ਸੋਸ਼ਲ ਮੀਡੀਆ ਸੀ, ਨਾ ਉਦੋਂ ਪ੍ਰੈਸ ਮੀਡੀਆ ਕੁਝ ਐਡਾ ਸਟਰੋਂਗ ਸੀ।
ਹੂੰ ਹੂੰ
ਤੇ ਅੱਜ ਤਾਂ ਹੁਣ ਤੁਸੀਂ ਮੀਡੀਆ ਨੂੰ ਬਹੁਤ ਸੱਚਾ ਪੱਕਾ ਕਰਤਾ ਨਾ, ਜੋ ਹੈ ਉਹ ਹੈ, ਤੁਸੀਂ ਲੜਦੇ ਹੋ ਮੀਡੀਆ ਦੀ ਆਵਾਜ਼ ਥਰੂ।
ਕੈਮਰੇ ਦੀ ਅੱਖ ਤੋਂ ਬਚਦਾ ਨਹੀਂ।
ਹਾਂ ਬਿਲਕੁਲ, ਲੋਕ ਜਿਹੜਾ ਝੂਠ ਹੋਵੇ ਉਹ ਕੈਮਰੇ ਦੀ ਅੱਖ ਤੋਂ ਬਚਦਾ, ਜਿਹੜਾ ਸੱਚ ਹੋਵੇ, ਬੰਦਾ ਸੱਚਾ ਹੋਵੇ, ਉਹ ਕੈਮਰੇ 'ਚ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ।
ਹੂੰ ਹੂੰ
ਉਦੋਂ ਸੀ ਇਹ ਰਿਵਾਜ਼। ਉਦੋਂ ਉਹਨੇ ਕਰਨ ਨੇ ਗੱਲ ਦੱਸੀ, ਕਹਿੰਦਾ ਜਦੋਂ ਐਦਾਂ ਦਾ ਰਿਵਾਜ਼ ਸੀ ਉਦੋਂ ਇਹ ਉਹ ਲੋਕ ਸੀਗੇ ਜਿਹੜੇ ਰੋਲਸ ਰੋਇਸਸ ਦੇ ਵਿੱਚ, ਪ੍ਰਾਈਵੇਟ ਜੈਟਸ ਦੇ ਵਿੱਚ ਸਫ਼ਰ ਕਰਨ ਵਾਲੇ, ਵੱਡੇ ਵੱਡੇ ਟੂਰ ਕਰਨ ਵਾਲੇ, ਵੱਡੇ ਵੱਡੇ ਅਰੀਨਾਜ਼ ਦੇ ਵਿੱਚ ਗਾਉਣ ਵਾਲੇ ਲੋਕ ਸੀ।
ਹੂੰ
ਵੀ ਇਹਨਾਂ ਨੇ ਓਡਾ ਓਡਾ ਹਿੱਟ ਮਿਊਜ਼ਿਕ ਦਿੱਤਾ ਕਿ ਮਤਲਬ ਇਹਨਾਂ ਦੀਆਂ ਮਤਲਬ 50 50 60 60 ਲੱਖ ਤਾਂ ਕੈਸਟਾਂ ਆਮ ਵਿਕਦੀਆਂ ਸੀ ਇਹਨਾਂ ਦੀਆਂ।
ਇੱਕ ਦੌਰ ਸੀ ਇਹਨਾਂ ਦਾ। ਹੂੰ ਹੂੰ ਹੂੰ
So he introduced me to that guy ਇੱਦਾਂ ਹਨਾ, ਤੇ ਉਦੋਂ ਉਹਨਾਂ ਨੇ ਗੱਲ ਕੀਤੀ। ਸੋ ਮੈਨੂੰ ਉਦੋਂ ਅਹਿਸਾਸ ਵੀ ਹੋਇਆ ਯਾਰ ਇਹਨੂੰ ਮੇਰੇ ਫਾਦਰ ਦੇ ਬਾਰੇ ਬਹੁਤ ਪਤਾ ਔਰ ਇੱਜ਼ਤ ਵੀ ਬਹੁਤ ਕਰਦਾ।
ਹੂੰ
ਸੋ ਉਹ ਇੱਦਾਂ ਦੇ ਐਕਸਪ੍ਰੈਸ਼ਨਸ ਹਮੇਸ਼ਾ ਸਾਡੇ ਜਿਹੜੇ ਆ ਉਹ ਸਾਨੂੰ ਸਾਡੀ ਸੋਚ ਨੂੰ ਮਿਲਾ ਦਿੰਦੇ ਆ। ਪਲੱਸ ਫਿਰ ਸਾਡਾ ਖੰਨਾ ਕਨੈਕਸ਼ਨ ਹਨਾ, ਖੰਨੇ ਵਾਲੇ PB 26 ਵਾਲੇ, ਉਹ ਇੱਕ ਬਹੁਤ ਗੂੜਾ ਕਨੈਕਸ਼ਨ ਹੈ ਕਿ ਜਿਹੜੀਆਂ ਗਲੀਆਂ ਦੇ ਵਿੱਚ ਉਹ ਘੁੰਮਿਆ ਹਨਾ ਆਪਣੇ ਬਚਪਨ 'ਚ, ਜਿੱਥੇ ਉਹਨੇ ਆ ਕੇ ਬਾਜ਼ਾਰਾਂ 'ਚ ਦੇਖਿਆ ਮਾਰਕੀਟ, ਉਹੀ ਚਾਂਦਲਾ ਮਾਰਕੀਟ, ਸੁਭਾਸ਼ ਬਾਜ਼ਾਰ, ਬੁੱਕਸ ਮਾਰਕੀਟ, ਉਹ ਜਿਹੜੇ ਸਾਡੇ ਖੰਨੇ ਦੀਆਂ ਕੁਛ ਜਿਹੜੀਆਂ ਖਾਸ ਯਾਦਾਂ ਨੇ, ਅਮਲੋਹ ਰੋਡ, ਦਾਣਾ ਮੰਡੀ, GTB market, so Guru Amardas market, ਜਿਹੜੀਆਂ ਇਹ ਕੁਛ ਖਾਸ ਜੀਆਂ ਪੰਜਾਬ ਦੀਆਂ ਜਿਹੜੀਆਂ ਨਾ ਸਾਡੇ ਗੱਲਾਂ ਹੁੰਦੀਆਂ ਕਿ ਉਹ ਫਲਾਣੇ ਸ਼ਹਿਰ ਦਾ ਫਲਾਣਾ ਬਾਜ਼ਾਰ, ਫਲਾਣੇ ਸ਼ਹਿਰ ਦਾ ਫਲਾਣਾ, ਸਾਡੇ ਖੰਨੇ ਦੇ ਆਹ ਨੇ।
ਹੂੰ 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 ਹਾਂ ਹਾਂ ਹੂੰ ਦਾਣਾ ਮੰਡੀ ਹੋ ਗਈ। ਹੂੰ ਹੂੰ ਕਾਮਨ ਜੀ ਹਾਂ
ਸੋ ਲਲਹੇੜੀ ਰੋਡ, ਜਗਤ ਮਾਰਕੀਟ, ਲਲਹੇੜੀ ਰੋਡ ਨੂੰ ਕਿਵੇਂ ਭੁੱਲ ਸਕਦਾ ਮੈਂ, ਬਚਪਨ ਉੱਥੇ ਲੰਘਿਆ ਸਾਰਾ।
ਹਾਂ
ਸੋ ਉਹ ਵੀ ਉਹੀ ਗਲੀਆਂ 'ਚ ਘੁੰਮਿਆ, ਉਹਨੇ ਉਹ ਬਾਜ਼ਾਰ ਦੇਖਿਆ, ਹੰਢਾਇਆ ਮੋਮੈਂਟ। ਮੈਂ ਵੀ ਉਹਨਾਂ 'ਚ ਹਨਾ ਖੁਸ਼ਕਿਸਮਤੀ ਮੇਰੀ ਰਹੀ ਹੈ ਕਿ ਖੰਨਾ ਪੂਰਾ ਗਾਇਆ ਹੋਇਆ।
ਹੂੰ
ਸੋ ਉਹ ਵੀ ਕਨੈਕਸ਼ਨ ਹੈ, ਕਿਤੇ ਨਾ ਕਿਤੇ ਮਿਊਜ਼ਿਕ ਦਾ ਸਾਡਾ ਬਹੁਤ ਡੀਪ ਕਨੈਕਸ਼ਨ ਹੈ। ਸੋ ਕਿਤੇ ਨਾ ਕਿਤੇ ਫਿਰ ਇਹ ਵੀ ਹੈ ਕਿ ਰੂਹਾਂ ਦਾ ਕੋਈ ਖਾਸ ਸਾਂਝਾ ਕਨੈਕਸ਼ਨ ਹੁੰਦਾ ਕਿ ਜੁੜਨਾ ਹੀ ਹੁੰਦਾ ਇਹਨਾਂ ਰੂਹਾਂ ਨੇ।
ਹੂੰ
ਮੈਨੂੰ ਉਹਦਾ ਬਿਹੇਵੀਅਰ ਬਹੁਤ ਚੰਗਾ ਲੱਗਿਆ, ਉਹਨੂੰ ਮੇਰਾ ਚੰਗਾ ਲੱਗਿਆ ਹੋਣਾ, ਸੋ ਸਾਂਝ ਪੈ ਗਈ।
ਹੂੰ
ਕੰਮ ਪ੍ਰਤੀ ਤਾਂ ਨਹੀਂ ਅਸੀਂ ਜੁੜੇ ਸੀ ਵੀ ਬਾਈ
ਡਾਂਟ ਦਿੰਦਾ ਕਰਨ ਤੁਹਾਨੂੰ ਪਰ?
ਨਹੀਂ, ਉਹਨੂੰ ਕੰਮ ਦੇ ਪ੍ਰਤੀ ਬਹੁਤ ਸੀਰੀਅਸ ਹੈ। ਉਹ ਕਹਿ ਦਿੰਦਾ ਵੀ bro you have to be serious, ਕੰਮ ਕਰਨਾ, ਮਾਂ-ਬਾਪ ਦਾ ਨਾਮ ਅੱਗੇ ਲੈ ਕੇ ਜਾਣਾ।
ਹੂੰ ਹੂੰ
ਕਿਤੇ ਨਾ ਕਿਤੇ ਮੈਂ ਨਾਨ ਸੀਰੀਅਸ ਹੋਵਾਂ ਤਾਂ ਕਹਿ ਦਿੰਦਾ bro you have to be serious, ਹੈ ਨਾ।
ਹੂੰ
ਹਾਲਾਂਕਿ ਮੇਰੇ ਤੋਂ ਉਮਰ 'ਚ ਛੋਟਾ ਹੈ, ਬਟ ਮੈਨੂੰ ਪਿਆਰ ਓਨਾ ਹੀ ਕਰਦਾ, ਮੈਨੂੰ ਸਾਂਭਦਾ ਬਹੁਤ ਹੈ, ਮੇਰਾ ਖਿਆਲ ਬਹੁਤ ਰੱਖਦਾ ਹਮੇਸ਼ਾ।
ਵੱਡੇ ਭਰਾਵਾਂ ਵਾਂਗੂ। ਹੂੰ
ਮੈਨੂੰ ਕਿਤੇ ਨਾ ਕਿਤੇ ਜਦੋਂ ਵੀ ਉਹਨੂੰ ਟਾਈਮ ਮਿਲਦਾ, ਕਿਤੇ ਵੀ ਉਹਨੇ ਮੈਸੇਜ ਕਰਨਾ, ਉਹਨੇ ਇਹੀ ਕਹਿਣਾ ਬ్రో ਕਿੱਦਾਂ ਆ, ਠੀਕ ਆ, ਮਾਤਾ ਕਿੱਦਾਂ, ਵਾਟਸ ਗੋਇੰਗ ਔਨ, ਤੇਰੀ ਐਲਬਮ ਕਿਵੇਂ ਚੱਲ ਰਹੀ ਹੈ, ਤੇਰਾ ਗਾਣਾ ਜਿਹੜਾ ਆਪਾਂ ਕੰਮ ਕੀਤਾ ਸੀ ਉਹਦਾ ਕੀ ਪ੍ਰੋਗਰੈਸ ਆ ਨਾ, ਆਪਾਂ ਜਿਹੜਾ ਗਾਣਾ ਕੀਤਾ ਸੀ ਉਹਦਾ ਮਿਊਜ਼ਿਕ ਕਿੱਥੇ ਤੱਕ ਪਹੁੰਚਿਆ।
ਹੂੰ ਹੂੰ ਹੂੰ
ਵੀ ਤੂੰ ਬਾਈ ਨੂੰ ਮਿਲਿਆ ਜਾ ਕੇ, ਜਿਹਨੇ ਵੀ ਮਿਊਜ਼ਿਕ ਕੀਤਾ ਉਹਨੂੰ ਮਿਲਿਆ ਉਹਦੇ ਨਾਲ। ਸੋ ਸਾਡੀ ਇਹ ਵਾਰਤਾਲਾਪ ਇਹੀ ਹੁੰਦੀ ਹੈ ਵੀ ਪ੍ਰੋਗਰੈਸ ਵਾਲੀ ਗੱਲ ਹੋਈ ਹੈ ਜਦੋਂ ਅੱਜ ਤੱਕ ਹੋਈ ਹੈ, ਬਟ I don't think ਕਿ ਸਾਡੀ ਕਦੇ ਕਿਸੇ ਹੋਰ ਟੌਪਿਕ ਤੇ ਗੱਲ ਹੋਈ ਵੀ ਉਹ ਫਲਾਣਾ ਬੰਦਾ ਚੰਗਾ ਨਹੀਂ ਇੰਡਸਟਰੀ 'ਚ, ਵੀ ਆਹ ਬੰਦੇ ਨੇ ਇਦਾਂ ਕੀਤਾ ਮੇਰੇ ਨਾਲ। ਸਾਡੀ ਕਦੇ ਗੱਲ ਹੀ ਨਹੀਂ ਹੋਈ ਇਦਾਂ ਦੀ, ਔਰ ਨਾ ਪ੍ਰਮਾਤਮਾ ਸਾਨੂੰ ਜ਼ਰੂਰਤ ਪਾਵੇ।
ਹੂੰ। ਬੇਪਰਵਾਹੀਆਂ ਹੋਣੀਆਂ ਜ਼ਰੂਰੀ ਵੀ ਨੇ, ਹਾਂ।
ਚੁਗਲੀਆਂ ਨਹੀਂ ਕੀਤੀਆਂ ਕਦੇ, ਚੁਗਲੀਆਂ ਨਹੀਂ ਕੀਤੀਆਂ। ਜਦੋਂ ਵੀ ਕੀਤਾ ਅਸੀਂ ਮਤਲਬ ਡਿਸਕਸ਼ਨ ਕੀਤੀ ਔਰ ਪ੍ਰੋਗਰੈਸ ਵਾਲੀ ਕੀਤੀ ਹੈ ਡਿਸਕਸ਼ਨ। ਸੋ ਯਾ, ਡੈਫੀਨਿਟਲੀ ਇਦਾਂ ਦਾ ਯਾਰਾਨਾ ਹੈ ਸਾਡਾ।
ਜਾਂਦੇ ਜਾਂਦੇ ਇਹੀ ਗਲੇ ਖਰਾਬ ਦੇ ਵਿੱਚ ਇੱਕ ਗੀਤ ਸੁਣਾ ਦਿਓ, ਕਿਉਂਕਿ ਇਹ ਦੇਖੋ ਇਹ ਡਿਮਾਂਡ ਨਾ ਲੋਕਾਂ ਦੀ ਹੁੰਦੀ ਹੈ ਕਿ ਜਾ ਕੇ ਸਿਰਫ ਇੱਕੋ ਹੀ ਗੀਤ ਸੁਣਿਆ ਇੰਨੀ ਲੰਬੀ ਇੰਟਰਵਿਊ ਦੇ ਵਿੱਚ।
ਦੇਖੋ, ਗਾਣੇ ਸਾਡਾ ਸਰਮਾਇਆ ਨੇ। ਜੇ ਮੈਂ ਨਹੀਂ ਗਾਊਂਗਾ, ਮੈਨੂੰ ਵੀ ਇਦਾਂ ਲੱਗੂਗਾ ਇੰਟਰਵਿਊ ਅਧੂਰੀ ਰਹਿ ਗਈ।
ਇਨਕੰਪਲੀਟ ਹੈ, ਹਾਂ।
ਸੋ ਮੇਰੇ ਦੋ ਫੇਵਰੇਟ ਗਾਣੇ ਮੈਂ ਇੱਕੋ 'ਚ ਹੀ ਸੁਣਾ ਦਿੰਦਾ ਤੁਹਾਨੂੰ। ਉਹ ਜੇ ਮੈਂ ਚਰਖਾ ਗਲੀ ਦੇ ਵਿੱਚ ਡਾਹ ਲੈਂਦੀ, ਉਹ ਤੰਦ ਭੁੱਲ ਕੇ ਮੈਂ ਚਾਰਕ ਪਾ ਲੈਂਦੀ, ਤੇ ਲੋਕੀ ਕਹਿੰਦੇ ਉਹ ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਉਹ ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ ਡਾਹ ਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਇੱਕ ਤੇਰੀ ਅੱਖ ਕਾਸ਼ਣੀ ਸੋਹਣੀਏ, ਇੱਕ ਤੇਰੀ ਅੱਖ ਕਾਸ਼ਣੀ ਹੀਰੀਏ, ਇੱਕ ਤੇਰੀ ਹਾਏ ਤੱਕਣੀ ਨੀ ਸੋਹਣੀਏ। ਉਹ ਗੱਲ ਸੁਣ ਲਲਾਰੀਆ ਵੇ, ਆ ਲੋਕ ਮੇਰੇ ਤੇ ਹੱਸਦੇ, ਪੈਸੇ ਜ਼ਿਆਦੇ ਦੇ ਦੂੰਗੀ, ਮੈਚਿੰਗ ਕਰ ਦੇਗਾ ਤਾਂ ਦੱਸ ਦੇ।
ਓਹੋ,
ਉਹ ਸੁਣ ਲੈ ਵੇ ਡਿੱਟੋ ਸੇਮ ਚਾਹੀਦੀ, ਆਲਾ ਫੋਟੋ ਵੇ ਫਰਾਰੀ ਲਾਲ ਦੀ। ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਹਾਏ ਹਾਏ ਹਾਏ, ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੀ ਯਾਰ ਦੀ ਗੱਡੀ ਦੇ ਨਾਲ ਦੀ। ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੀ ਯਾਰ ਦੀ ਗੱਡੀ ਦੇ ਨਾਲ ਦੀ। ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਇੱਕ ਤੇਰੀ ਅੱਖ ਕਾਸ਼ਣੀ ਸੋਹਣੀਏ, ਇੱਕ ਤੇਰਾ ਹਾਏ ਹੱਸਣਾ ਨੀ ਸੋਹਣੀਏ।
ਕਮਾਲ ਹੀ ਕਰਤੀ, ਕਮਾਲ ਕਰਤੀ।
ਕਿਉਂਕਿ ਸਟੇਜ ਤੇ ਅਸੀਂ ਮਿਡਲ ਗਾਉਂਦੇ ਆ ਨਾ, ਜਦੋਂ ਵੀ ਕਿਤੇ ਵੀ ਸ਼ੋਜ਼ ਹੁੰਦੇ ਆ, ਮੈਂ ਕੋਈ ਦਿਨ ਛੱਡਦਾ ਨਹੀਂ ਜਿੱਥੇ ਕਰਨ ਦਾ ਗਾਣਾ ਨਾ ਗਾਵਾਂ, ਔਰ ਮੈਨੂੰ ਨਹੀਂ ਲੱਗਦਾ ਕੋਈ ਉਹਦਾ ਸ਼ੋਅ ਇੱਦਾਂ ਦਾ ਹੋਊਗਾ ਜਿੱਥੇ ਉਹ ਡੈਡ ਦੇ ਗਾਣੇ ਨਾ ਗਾਵੇ।
ਹੂੰ ਹੂੰ ਹੂੰ
ਸੋ ਇੱਕ ਮਿਊਚੁਅਲ ਪਿਆਰ ਬਣਿਆ ਹੋਇਆ, ਸਾਂਝਾ ਪਿਆਰ ਹੈ।
ਇਹ ਇਦਾਂ ਹੀ ਬਣਿਆ ਰਵੇ ਅਸੀਂ।
ਇਹਨਾਂ ਦੇ ਕਰਕੇ ਹੀ ਹੈ, ਇਹਨਾਂ ਨੇ ਐਗਜ਼ਾਮਪਲਾਂ ਦਿੱਤੀਆਂ ਨੇ, ਇਹਨਾਂ ਦੇ ਪਿਆਰ ਦੀਆਂ ਐਗਜ਼ਾਮਪਲਾਂ ਦੇਖ ਲਓ।
ਹੂੰ।
ਕਿਤੇ ਕੋਈ ਸਿੰਗਰ ਹੈ ਜਿਹੜਾ ਇਹਨਾਂ ਦੇ ਖਿਲਾਫ ਬੋਲ ਕੇ ਦਿਖਾਵੇ?
ਕਮਾਲ ਦੀ ਗੱਲ ਹੈ ਇਹ ਅੱਜ ਦੇ ਟਾਈਮ ਦੇ ਵਿੱਚ ਕਿ ਅੱਜ ਤੱਕ ਇੱਕ ਵੀ ਆਵਾਜ਼ ਅਗੇਂਸਟ ਨਹੀਂ ਸੁਣੀ।
ਦੇਖੋ, ਬੇਦਾਗ ਜਾਣਾ ਬਹੁਤ ਮੁਸ਼ਕਿਲ ਹੈ ਜ਼ਿੰਦਗੀ 'ਚ, ਚਾਹੇ ਉਹ ਕਿਸੇ ਪੱਖੋਂ ਵੀ ਹੋਵੇ।
ਹਾਂ, ਬਹੁਤ ਔਖਾ ਹੈ।
ਮੇਰੇ ਹਿਸਾਬ ਨਾਲ ਬਹੁਤ ਵੱਡੇ ਵੱਡੇ ਜਿਹੜੇ ਸਿੰਗਰਸ ਨੇ ਉਹ ਜਾਣਦੇ ਆ ਗੱਲ ਕਿ ਉਹ ਗੱਲ ਕਹਿੰਦੇ ਵੀ ਨੇ ਕਿ ਗਾਇਕੀ ਤਾਂ ਗਾਇਕੀ ਹੈ ਹੀ ਹੈ, ਸਰਦੂਲ ਸਾਹਿਬ ਦੇ ਵਰਗਾ ਇਨਸਾਨ ਵੀ ਨਹੀਂ ਦੇਖਿਆ ਸੀ।
ਔਰ ਦੇਖੋ ਏਡੇ ਵੱਡੇ ਵੱਡੇ ਸਿੰਗਰਸ ਦੇ ਪਿੱਛੇ ਖੜ ਕੇ ਤੂੰਬੀ ਵਜਾ ਲੈਂਦੇ ਸੀ।
ਬਹੁਤ ਬਹੁਤ ਕੁਝ ਕੀਤਾ।
ਹੂੰ
ਚਮਕੀਲਾ ਜੀ ਦੇ ਗਾਣਿਆਂ 'ਚ ਤੂੰਬੀ ਵਜਾਈ ਹੈ ਨਾ, ਕਰਤਾਰ ਰਮਣਾ ਜੀ ਦੇ ਗਾਣਿਆਂ 'ਚ ਬਹੁਤ ਕੁਝ, ਮਤਲਬ ਇੱਦਾਂ ਸਦੀਕ ਸਾਹਿਬ ਦੇ ਗਾਣਿਆਂ 'ਚ ਮਤਲਬ ਬਹੁਤ ਕੁਝ ਕੀਤਾ।
ਹੂੰ ਹੂੰ।
ਉਹ ਚੀਜ਼ ਮੈਂ ਵੀ ਦੇਖੀ ਹੈ, ਮੈਂ ਵੀ ਕੀਤਾ।
ਕਮਾਲ ਹੋ ਗਈ।
ਵੱਡੇ ਵੱਡੇ ਲੋਕਾਂ ਦੇ ਗਾਣਿਆਂ ਦੇ ਵਿੱਚ ਕਿਸੇ 'ਚ ਗਿਟਾਰ, ਕਿਸੇ 'ਚ ਮਿਊਜ਼ਿਕ, ਕਿਸੇ 'ਚ ਕੁਛ, ਕਿਸੇ 'ਚ ਕੁਛ।
ਹੂੰ
ਸੋ ਇਹਨਾਂ ਤੋਂ ਸਿੱਖਿਆ, ਇਹ ਪਿਆਰ ਵੀ ਇਹਨਾਂ ਤੋਂ ਸਿੱਖਿਆ, ਜ਼ਿੰਦਗੀ ਜੀਣੀ ਇਹਨਾਂ ਤੋਂ ਸਿੱਖੀ ਹੈ।
ਹੂੰ ਹੂੰ ਹੂੰ
At the end the day ਘੁੰਮ ਘੁਮਾ ਕੇ ਮੇਰਾ ਜਿਹੜਾ ਦੁਨੀਆ ਗੋਲ ਹੈ ਨਾ, ਕਹਿੰਦੇ ਘੁੰਮ ਘੁਮਾ ਕੇ ਉੱਥੇ ਹੀ ਆ ਜਾਣੀ ਹੈ। ਸੋ ਖੁਸ਼ਕਿਸਮਤ ਆ ਕਿ ਇਹਨਾਂ ਦੇ ਘਰ 'ਚ ਪੈਦਾ ਹੋਏ ਹਾਂ।
ਹੂੰ ਹੂੰ
ਸੋ ਇਹਨਾਂ ਤੋਂ ਸਿੱਖਿਆ ਹੈ, ਇਹਨਾਂ ਦੀਆਂ ਗੱਲਾਂ ਤੋਂ ਸਿੱਖਦੇ ਰਹੀਏ। ਹੁਣ ਵੀ ਦੁਨੀਆ ਵੀ ਇਹਨਾਂ ਦੀ ਗੱਲਾਂ ਤੋਂ ਸਿੱਖਦੀ ਰਹੇ। ਇਹੀ ਸਾਡਾ ਮੈਸੇਜ ਹੁੰਦਾ ਵਿਊਅਰਸ ਵਾਸਤੇ ਕਿ ਉਹਨਾਂ ਚੀਜ਼ਾਂ ਨੂੰ ਕਦੇ ਨਾ ਭੁੱਲੋ, ਉਹਨਾਂ ਲੋਕਾਂ ਨੂੰ ਕਦੇ ਨਾ ਭੁੱਲੋ ਜਿਨ੍ਹਾਂ ਨੇ ਤੁਹਾਨੂੰ ਕਦੇ ਜ਼ਿੰਦਗੀ ਦੇ ਵਿੱਚ ਖੁਸ਼ ਕੀਤਾ, ਤੁਹਾਨੂੰ ਜੀਣਾ ਸਿਖਾਇਆ, ਤੁਹਾਨੂੰ ਫਰੀਡਮ ਦਿੱਤਾ, ਤੁਹਾਨੂੰ ਪਿਆਰ ਦਿੱਤਾ।
ਹੂੰ ਹੂੰ ਹੂੰ
ਸੋ ਮੇਰੇ ਹਿਸਾਬ ਨਾਲ ਮੈਂ ਇਹਨਾਂ ਨੂੰ ਕਦੇ ਚਾਹ ਕੇ ਵੀ ਨਹੀਂ ਭੁੱਲ ਸਕਦਾ। ਮੈਂ ਇਹਨਾਂ ਬਿਨਾਂ ਹੈ ਹੀ ਕੁਛ ਨਹੀਂ।
ਹੂੰ
ਸੋ ਇਹਨਾਂ ਨੇ ਪਿਆਰ ਸਿਖਾਇਆ ਔਰ ਉਹ ਪਿਆਰ ਅੱਜ ਵੀ ਹਰ ਕਲਾਕਾਰ ਨਾਲ, ਹਰ ਮੁਆਸ਼ਰੇ ਦੇ ਵਿੱਚ ਸਾਡੇ ਹਰੇਕ ਸਿੰਗਰ ਨਾਲ, ਮਿਊਜ਼ਿਕ ਪ੍ਰੋਡਿਊਸਰ ਨਾਲ, ਮੀਡੀਆ ਦੇ ਵਿੱਚ ਹੋਵੇ ਚਾਹੇ ਕੋਈ ਕਿਸੇ ਹੋਰ ਖਿੱਤੇ 'ਚ ਨੇ, ਰਾਈਟਰ ਨੇ, ਆਰਟਿਸਟ ਨੇ, ਜਿਹੜਾ ਵੀ ਕੋਈ ਜੁੜਦਾ ਹੈ ਉਹਦੇ ਨਾਲ ਮੈਂ ਤਾਂ ਕੋਸ਼ਿਸ਼ ਕੀਤੀ ਵੀ ਉਹਨੂੰ ਹਮੇਸ਼ਾ ਪਿਆਰ ਦਿਖਾਵਾਂ, ਪਿਆਰ ਕਰਾਂ।
ਹੂੰ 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 ਹੂੰ।
ਸੋ ਇਹੀ ਪਿਆਰ ਦਾ ਪ੍ਰਤੀਕ ਲੈ ਕੇ, ਮੈਸੇਜ ਲੈ ਕੇ ਲੋਕਾਂ ਮੂਹਰੇ ਆਏ ਹਾਂ। ਹੋਪਫੁਲੀ ਤੁਸੀਂ ਇਹ ਮੈਸੇਜ ਸਾਡਾ ਸਾਰਿਆਂ ਨੂੰ ਪਹੁੰਚਾਉਂਦੇ ਰਹੋਗੇ।
ਬਿਲਕੁਲ, ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ ਔਰ ਤੁਹਾਡੇ ਵਿੱਚ, ਸਾਰੰਗ ਦੇ ਵਿੱਚ ਅਸੀਂ ਸਰਦੂਲ ਜੀ ਨੂੰ ਦੇਖਦੇ ਹਾਂ।
Thank you. ਨਹੀਂ,
ਇਸੇ ਤਰ੍ਹਾਂ ਤੁਸੀਂ ਚੜ੍ਹਦੀ ਕਲਾ 'ਚ ਰਹੋ।
Thank you.
ਪਰਮਾਤਮਾ ਤੁਹਾਨੂੰ ਬਹੁਤ ਹਿੰਮਤ, ਬਹੁਤ ਸਕਸੈਸ, ਬਲ ਬਖਸ਼ੇ ਔਰ ਇਸੇ ਤਰ੍ਹਾਂ ਛਾਏ ਰਹੋ ਆਪਣੀ।
ਪਰਮਾਤਮਾ ਤੁਹਾਡੀਆਂ ਇਹਨਾਂ ਦੁਆਵਾਂ ਦੇ ਵਿੱਚ ਬਰਕਤ ਪਾਵੇ।
ਬਿਲਕੁਲ ਬਿਲਕੁਲ ਜੀ, ਇਹ ਦੁਆਵਾਂ ਸਿਰਫ ਮੇਰੀਆਂ ਹੀ ਨਹੀਂ, ਇਹ ਵਿਊਅਰਸ ਦੀਆਂ, ਤੁਹਾਨੂੰ ਪਿਆਰ ਕਰਨ ਵਾਲਿਆਂ ਦੀਆਂ ਔਰ ਖੰਨੇ ਦੇ ਉਹ ਤਮਾਮ ਲੋਕ ਜਾਂ ਤੁਹਾਡੇ ਆਲੇ ਦੁਆਲੇ ਰਹਿੰਦੇ ਉਹ ਤਮਾਮ ਲੋਕ ਜਿਨ੍ਹਾਂ ਨੂੰ ਤੁਰਦੇ ਦੇਖ ਕੇ ਸਰਦੂਲ ਜੀ ਕਹਿੰਦੇ ਸੀ, "ਮੇਰੀ ਗੱਡੀ 'ਚ ਬੈਠੋ, ਮੈਂ ਛੱਡ ਕੇ ਆਉਣਾ।"
Thank you. ਬਿਲਕੁਲ ਬਿਲਕੁਲ, ਵਾਹ ਵਾਹ ਵਾਹ, ਬਿਲਕੁਲ।
ਇਹ ਦੁਆਵਾਂ ਖਾਲੀ ਨਹੀਂ ਜਾਣਗੀਆਂ। ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ ਹੈ।
ਤੁਸੀਂ ਕੀਮਤੀ ਸਮਾਂ ਆਪਣੇ ਟਾਈਮ ਚੋਂ ਕੱਢ ਕੇ ਲੈ ਕੇ ਆਏ ਔਰ ਸਾਡੇ ਘਰੇ ਆਏ ਔਰ ਸਾਨੂੰ ਮੌਕਾ ਦਿੱਤਾ ਸਭ ਨਾਲ ਰੂਬਰੂ ਹੋਣ ਦਾ। ਤੁਹਾਡਾ ਬਹੁਤ ਬਹੁਤ thank you.
ਬਹੁਤ ਬਹੁਤ ਧੰਨਵਾਦ। ਤਾਂ ਇਸ ਖਾਸ ਮੁਲਾਕਾਤ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ, ਮੇਰੇ ਸਹਿਯੋਗੀ ਲੱਕੀ ਨੂੰ ਦਿਓ ਇਜਾਜ਼ਤ। ਧੰਨਵਾਦ।